ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਬੈਠੇ ਜੀ ਮੋਟਰ ਪਰ ਵੀ ਕੱਲ ਸਰਬਜੀਤ ਵਾਲੇ ਧਾਨ ਤਾਂ ਵੱਢੇ ਗਏ ਉਰੇ ਸਾਰੇ, ਵੀ ਆਪਣੇ ਥੋੜੇ ਜਿਹੇ ਨਰਮ ਹੈ ਜਿੱਥੇ ਗਿਰ ਗਿਆ ਤਾਂ ਨਾ ਆਪਣਾ ਝੋਨਾ ਪਿੱਛੇ ਖੜੇ ਆ, ਵੀ ਇੱਕ ਦੋ ਕੁ ਦਿਨ ਅਟਕ ਕੇ ਦੇਖਦੇ ਆ, ਲੱਗ ਲਵੇ ਧੁੱਪਾਂ ਹੋਰ ਵਧੀਆ ਮੌਸਮ। ਵੈਸੇ ਅੱਜ ਸਵੇਰੋਂ ਬੱਦਲ ਜਿਹੇ ਨਿਕਲਿਆ ਤੇ ਖਾਸੇ ਵੀ ਚਲੋ ਨੈੱਟ ਪਰ ਤਾਂ ਦੱਸਿਆ ਵੀ ਨਹੀਂ ਹੈਗਾ ਮੀਂਹ, ਵਧੀਆ ਦੱਸਿਆ ਮੌਸਮ ਵੀ ਬੱਦਲ ਸਵੇਰੋਂ ਖਾਸਾ ਨਿਕਲ ਗਿਆ ਤਾਂ ਕਹਿੰਦਾ ਅੱਠ ਭਾਜੀ ਫੇਰ ਪਈ ਵੀ ਹੈ। ਦੇਖਦੇ ਆਪਾਂ ਵੀ ਦੋ ਕੁ ਦਿਨ ਤੱਕ ਵਢਾ ਦੇਣੇ ਆ। ਬਾਕੀ ਉਧਰ ਪਰਾਲੀ ਦੀਆਂ ਗੱਠਾਂ ਜਿਹੜੀਆਂ ਹੈਗੀਆਂ ਤੇ ਬਣਾ ਕੇ ਚੱਕੀਆਂ ਗਈਆਂ ਵੀ। ਬਾਕੀ ਆਪਾਂ ਮੋਟਰਸਾਈਕਲ ਕੱਲ੍ਹ ਲਿਆਂਦਾ ਤਾਂ ਬਹੁਤ ਵੀਰਾਂ ਦੀਆਂ ਭੈਣਾਂ ਦੀਆਂ ਵਧਾਈਆਂ ਆਈਆਂ ਆਪਾਂ ਨੂੰ, ਸਾਰਿਆਂ ਨੂੰ ਭਾਈ ਲੱਖ ਲੱਖ ਵਧਾਈਆਂ, ਸਾਰਿਆਂ ਦਾ ਧੰਨਵਾਦ। ਬਹੁਤ ਪਿਆਰ ਕਰਿਆ ਵੀਰਾਂ ਨੇ, ਮੋਟਰਸਾਈਕਲ ਦਾ ਚਾਅ ਬਹੁਤ ਕਰਿਆ ਵੀ ਸਾਰਿਆਂ ਨੂੰ ਭਾਈ ਵਧਾਈਆਂ, ਸਾਰਿਆਂ ਦਾ ਧੰਨਵਾਦ ਕਰਦੇ। ਬਹੁਤ ਵੀਰਾਂ ਦੇ ਫੋਨ ਵੀ ਆਏ ਆ ਵੀ ਆਪਣਾ ਜਿਨ੍ਹਾਂ ਨੇ ਜਦ ਵੀਡੀਓ ਪਈ ਹੈ ਦੇਖਿਆ, ਬਹੁਤ ਵੀਰਾਂ ਨੇ ਫੋਨ ਕਰਕੇ ਵੀ ਵਧਾਈਆਂ ਦਿੱਤੀਆਂ, ਸਾਰਿਆਂ ਦਾ ਭਾਈ ਧੰਨਵਾਦ ਕਰਦੇ ਆ। ਵੀ ਕਿਰਪਾ ਰੱਖੇ ਮਾਲਕ ਸਾਰਿਆਂ ਤੇ, ਮਿਹਰ ਭਰਿਆ ਹੱਥ ਰੱਖੇ ਆਪਣਾ ਇੱਕਣੇ। ਵੀ ਚਲੋ ਠੀਕ ਹੈ, ਚੀਜ਼ ਵਧੀਆ ਹੈ ਜੀ ਦੇਖਣ ਨੂੰ। ਆਪਾਂ ਪਹਿਲਾਂ ਮੰਨਦੇ ਨਹੀਂ ਹੈਗੇ, ਮੈਨੂੰ ਐਂ ਲੱਗਦਾ ਸੀ ਬੋਲਟ ਥੋੜ੍ਹਾ ਜਿਹਾ ਭਾਰਾ ਹੁੰਦਾ ਵੀ ਜਿੱਕਣਾ ਫਿਰ ਪੈ ਜਾਂਦਾ ਹੱਥ ਲੱਗ ਜਾਂਦਾ ਉੱਕਣੇ, ਪਹਿਲਾਂ ਪਹਿਲਾਂ ਲੱਗਦਾ ਮਾੜਾ ਜਿਹਾ, ਜਾਂ ਸਟੈਂਡ ਸਟੂੰਡ ਜਿਹਾ ਲਾਉਂਦੇ ਆ, ਸਿੱਧਾ ਜਿਹਾ ਕਰਦੇ ਆ, ਨਹੀਂ ਤਾਂ ਫਿਰ ਉਹਦੇ ਬਾਅਦ ਠੀਕ ਹੀ ਹੈ। ਚਲਾਈ ਵਿੱਚ ਵਧੀਆ, ਚਲਾਈ ਵਿੱਚ ਤਾਂ ਹੁਣ ਆਪਾਂ ਕੋਲ ਪਲੈਟੀਨਾ ਸੀ ਚਲਾਉਂਦੇ ਹੀ ਆ, ਸੱਠ ਪਰ ਜਾ ਕੇ ਥੋੜ੍ਹਾ ਜਿਹਾ ਹੋਰ ਤਰ੍ਹਾਂ ਕਰਨ ਲੱਗ ਜਾਂਦਾ, ਇਹ ਸੱਠ ਪਰ ਜਾ ਕੇ ਥੋੜ੍ਹਾ ਜਿਹਾ ਜੰਮ ਕੇ ਚੱਲਣ ਲੱਗ ਜਾਂਦਾ, ਯਾਨੀ ਥੋੜ੍ਹਾ ਜਿਹਾ ਸਪੀਡ ਕਾ ਚੱਲਣ ਵਾਲਾ ਕੰਮ ਹੈ। ਵੀ ਇੱਕ ਹਲੇ ਚਲੋ ਉਹਦਾ ਸਿਸਟਮ ਜਿਹਦਾ ਹਲੇ ਥੋੜ੍ਹਾ ਜਿਹਾ ਘੱਟ ਪਤਾ ਲੱਗਦਾ, ਮੀਟਰ ਕਈ ਲੱਗੇ ਪਏ ਆ, ਉਹ ਪਰ ਸਮਝ ਹੀ ਨਹੀਂ ਆਉਂਦੀ ਵੀ ਕਿੰਨੇ ਕਿਲੋਮੀਟਰ ਚੱਲ ਗਿਆ, ਕਈ ਉਸੇ ਟਾਈਮ ਜਿਹਾ ਆਉਂਦਾ। ਵੀ ਹੁਣ ਹੌਲੀ ਹੌਲੀ ਪਤਾ ਲੱਗੀ ਜਾਂਦਾ। ਹੁਣ ਮਹਿਕ ਬੈਠਾ ਤਾਂ ਉਹ ਕਹਿੰਦਾ ਵੀ ਜਿਹੜੀ ਇੱਕ ਪਾਸੇ ਸਕਰੀਨ ਲੱਗੀ ਵੀ ਉਹ ਪਰ ਮੈਪ ਦੱਸਣ ਵਾਸਤੇ ਆ, ਉਹ ਵੀ ਹੈਗਾ ਸਿਸਟਮ ਜਾਂ ਡਾਟਾ ਕੇਬਲ ਜੀ ਲੱਗਣ ਵਾਸਤੇ ਲੱਗਿਆ ਵਿੱਚ ਖਾਸਾ ਸਿਸਟਮ ਦਿੱਤੇ ਵੀ ਹੌਲੀ ਹੌਲੀ ਪਤਾ ਲੱਗੂਗਾ। ਵੀ ਅੱਜ ਜਾਣਾ ਤਾਂ ਜੀ ਆਪਾਂ ਨੇ ਏਜੰਸੀ 'ਚ ਫੇਰ ਵੀ ਉੱਥੇ ਨੰਬਰ ਕਰਨਾ ਤਾਂ ਸਿਲੈਕਟ, ਉਹ ਕਹਿੰਦੇ ਵੀ ਉਰੇ ਤੁਹਾਨੂੰ ਬੁਲਾਉਂਗੇ, ਪਰ ਉਹਨਾਂ ਨੇ ਸਾਨੂੰ WhatsApp 'ਤੇ ਭੇਜਤੇ ਨੰਬਰ। ਚਲੋ ਨੰਬਰ ਆਪਾਂ ਨੇ ਸਿਲੈਕਟ ਕਰਤਾ, ਉਹਦਾ ਨੰਬਰ ਮਿਲਿਆ ਆਪਾਂ ਨੂੰ ਪੀ ਬੀ ਬਾਰਾਂ ਏ ਕੇ ਬੱਤੀ ਸੰਤਾਲੀ, ਯਾਨੀ ਏ ਕੇ ਮੂਹਰੇ ਲੱਗ ਗਿਆ, ਵਿਚਾਲੇ ਬੱਤੀ ਲਾ ਕੇ ਸੰਤਾਲੀ ਪਿੱਛੇ ਹੋ ਗਿਆ, ਏ ਕੇ ਸੰਤਾਲੀ ਵਾਲੀ ਕੰਮ ਬਣ ਗਿਆ। ਵੀ ਚਲੋ ਆਪਾਂ ਨੇ ਨੰਬਰ ਉਹ ਸਿਲੈਕਟ ਕਰਤਾ ਪੀ ਬੀ ਬਾਰਾਂ ਏ ਕੇ ਬੱਤੀ ਸੰਤਾਲੀ। ਵੀ ਹੁਣ ਪਲੇਟਾਂ ਲੱਗਣੀਆਂ ਦੋ ਚਾਰ ਦਿਨ ਵਿੱਚ ਲੱਗੂਗੇ, ਜਾ ਜਾਵਾਂਗੇ ਹੁਣ ਏਜੰਸੀ 'ਚ। ਵੀ ਬਾਕੀ ਵਧੀਆ ਜੀ ਚਲਾਈ ਸਭ ਨੇ ਠੀਕ ਹੈ, ਵਧੀਆ ਪਾਸ ਹੋ ਲਿਆ ਇੱਥੇ ਸਵੇ ਸ਼ਾਮ ਨੂੰ ਆਪਾਂ ਦਿਖਾਤਾ ਸਾਰਿਆਂ ਨੂੰ ਲਿਆ ਕੇ ਵਧੀਆ। ਚਲੋ ਰੰਗ ਬੰਨ ਠੀਕ ਹੈ, ਸਾਰੇ ਵੀਰਾਂ ਨੇ ਭੈਣਾਂ ਭਰਾਵਾਂ ਨੇ ਵਧੀਆ ਦੱਸਿਆ ਵੀ ਠੀਕ ਹੈ। ਚਲੋ ਪਹਿਲਾਂ ਦੋ ਸਾਲ ਦੇ ਲੈਣੇ ਨੂੰ ਫਿਰਦੇ ਤੇ ਹੌਲੀ ਹੌਲੀ ਮੈਂ ਤਾਂ ਟਕਰਾਈ ਗਿਆ, ਮੈਂ ਕਿਹਾ ਚੱਲ ਕਾਹਨੂੰ ਇੰਨੇ ਕਰਨੇ, ਦੋ ਚੀਜ਼ਾਂ ਜਾਂ ਹੁੰਦੇ ਫਿਰ ਚਲਾਉਣੇ ਥੋੜ੍ਹਾ ਜਿਹਾ ਫਰਕ ਜਿਹਾ ਪਾਈ ਜਾਂਦਾ। ਵੀ ਬਾਕੀ ਹੁਣ ਐਵਰੇਜ ਦੇਖਾਂਗੇ ਕਿੰਨੀ, ਮੈਨੂੰ ਲੱਗਦੀ ਵੀ ਇਹ ਪੈਂਤੀ ਚਾਲੀ ਕੁ ਦੀ ਐਵਰੇਜ ਇਹਨਾਂ ਦੀ, ਕਿਉਂ ਲਿਖੀ ਵੀ ਉਹ ਨੈੱਟ ਪਰ ਹੈ। ਵੀ ਹੁਣ ਬਾਕੀ ਸਰਵਿਸ ਪਰ ਪਤਾ ਲੱਗੂਗਾ ਵੀ ਸਰਵਿਸ ਜਿਹੜੀ ਹੋਣੀ ਇਹਦੀ ਪਹਿਲੀ ਪੰਤਾਲੀ ਦਿਨ ਬਾਅਦ ਹੈ।
ਵੀ ਆ ਫਿਰ ਪੰਜ ਸੌ ਕਿਲੋਮੀਟਰ ਦਾ, ਜੇ ਪੰਜ ਸੌ ਕਿਲੋਮੀਟਰ ਨਹੀਂ ਚੱਲਿਆ ਤਾਂ ਪੰਤਾਲੀ ਦਿਨ ਬਾਅਦ ਕਰਾਉਣੀ ਹੁੰਦੀ ਹੈ ਇਹ। ਉੱਥੇ ਕੱਲ੍ਹ ਮੈਂ ਦੇਖਿਆ ਇੱਕ ਵੀਰ ਇਹੀ ਕਹਿੰਦਾ ਤਾ, ਕਹਿੰਦਾ ਵੀ ਜੇ ਆਪਾਂ ਨੇ ਚਲਾਈ ਘੱਟ ਹੋਵੇ, ਚਲੋ ਉਹਨਾਂ ਦੇ ਚਲਾਈ ਘੱਟ ਹੁੰਦੀ, ਹੁਣ ਸਾਡੇ ਬਾਬੇ ਚਲਾਈ ਘੱਟੇ ਰਹਿਣੀ ਇਹਦੀ ਵੀ, ਕਹਿੰਦੇ ਜੇ ਘੱਟ ਰਹੀ ਆ ਫਿਰ ਤੇਲ ਦਾ ਇੰਨਾ ਫਰਕ ਨਹੀਂ। ਉਹ ਕਹਿੰਦੇ ਨਹੀਂ, ਇਹ ਚੀਜ਼ ਦੀ ਮਨਿਆਦ ਹੁੰਦੀ ਹੈ ਵੀ ਹੁਣ ਆਪਾਂ ਬ੍ਰੈਡਾਂ ਦਾ ਪੈਕਟ ਲੈ ਲਿਆ, ਉਹ ਤਿੰਨ ਚਾਰ ਦਿਨ ਰਹਿਣਾ, ਚਾਹੇ ਖਾਓ ਚਾਹੇ ਨਾ ਖਾਓ, ਤਾਂ ਆਪਣੀ ਉਹ ਹੈ ਵੀ ਇਹ ਤਾਂ ਤੇਲ ਦੀ ਐਵਰੇਜ ਦਾ ਇਹਦਾ ਫਰਕ ਹੁੰਦਾ ਕੁਛ, ਵੀ ਇਹ ਪੰਤਾਲੀ ਕੁ ਦਿਨ ਬਾਅਦ ਉਹ ਕਰਾਉਣਾ ਹੀ ਪੈਣਾ, ਉਹਦੇ ਹਿਸਾਬ ਨਾਲ ਤੇਲ ਪਈ ਜਾਂਦਾ। ਚਲੋ ਉਹਨਾਂ ਦੀ ਮੰਨਣੀ ਪੈਂਦੀ ਹੈ। ਇੱਕ ਉਹਨਾਂ ਨੇ ਇੰਸ਼ੋਰੈਂਸ ਜਿਹੜੀ ਹੈਗੀ ਹੈ ਉਹ ਤਾਂ ਅਲੱਗ ਹੈ, ਇੱਕ ਇੰਸ਼ੋਰੈਂਸ ਇਹ ਕਰਦੇ ਤੇ ਪੰਤਾਲੀ ਕੁ ਸੌ ਰੁਪਈਏ ਦੇ ਵਿੱਚ ਸੱਤ ਸਾਲ ਦੀ ਹੈਗੀ ਹੈ ਇੰਸ਼ੋਰੈਂਸ, ਉਹ ਇੰਜਣ ਦੀ ਹੈ। ਇੱਕ ਹੋਰ ਪਤਾ ਨਹੀਂ ਕਾਹਦੀ ਦੱਸਦੇ, ਦੋ ਕੁ ਚੀਜ਼ਾਂ ਹੀ ਦੱਸੀ ਉਹਨਾਂ ਨੇ ਇੰਸ਼ੋਰੈਂਸ ਵੀ। ਉਹ ਕਹਿੰਦੇ ਵੀ ਜੇ ਸਰਵਿਸ ਤੁਸੀਂ ਟਾਈਮ ਕਰ ਨਾ ਕਰਾਈ ਤਾਂ ਇਹ ਇੰਸ਼ੋਰੈਂਸ ਦਾ ਫਿਰ ਖਤਮ ਹੋ ਜਾਣੀ ਹੈ ਜਿਹੜੀ ਹੈਗੀ ਆਪਣੀ ਸੱਤ ਸਾਲ ਵਾਲੀ ਕਰਾਈ ਦੀ। ਵੀ ਉਹ ਆਪਾਂ ਨੇ ਕਰਾਈ ਹੈ ਚਾਰ ਕੁ ਸਾਲ ਦੀ, ਮੈਂ ਕਈ ਵਾਰ ਇੱਕ ਅੱਧਾ ਦਿਨ ਟੱਪ ਗਿਆ ਇਹਨਾਂ ਦਾ, ਫਿਰ ਉਹ ਹੋ ਜਾਣਾ। ਉਹ ਤਿੰਨ ਹਜ਼ਾਰ ਵਿੱਚ ਹੋਈ ਹੈ ਜੀ, ਇੰਜਣ ਦੀ ਹੈ ਇੱਕ, ਇੱਕ ਹੋਰ ਪਤਾ ਨਹੀਂ ਮੈਂ ਭੁੱਲ ਗਿਆ ਕਾਹਦੀ ਦੱਸਦਾ ਤੇ ਵੀ ਇੱਕ ਨਾ ਕਈ ਇਹਨਾਂ ਦੇ ਉਹ ਹੈ, ਕਈ ਸਿਸਟਮਾਂ ਦਾ ਪਤਾ ਨਹੀਂ ਲੱਗਦਾ ਹੈਗਾ ਵੀ। ਬਾਕੀ ਦੇਖਦੇ ਆ ਜੀ, ਮੌਸਮ ਹੈਗਾ ਸੈੱਟ ਜਿਹਾ, ਜੇ ਕੋਈ ਮਸ਼ੀਨ ਟੱਕਰ ਗਈ ਤਾਂ ਆਪਾਂ ਨੇ ਵਢਾ ਵੀ ਦੇਣੇ, ਕਈ ਵਾਰ ਗੜਬੜ ਜੀ ਵਾਲਾ ਹੋ ਵੀ ਜਾਂਦਾ ਵੀ ਨਹੀਂ ਦੋ ਚਾਰ ਦਿਨ ਅਟਕ ਕੇ ਵਢਾਵਾਂਗੇ, ਪੱਕ ਲੂਗਾ ਲਿਓ, ਨਹੀਂ ਮੰਡੀਆਂ ਵਿੱਚ ਫਿਰ ਫੋਲ ਫਲਾਈ ਆ ਜਾਂਦੇ। ਆਪਾਂ ਦੇਖਿਆ ਕਈ ਟਰਾਲੇ ਉੱਥੇ ਜਾਂਦੀ ਸਾਰੇ ਵਿਹਲੇ ਹੋ ਜਾਂਦੇ ਤੇ ਵੀ ਹੁਣ ਸਰਵ ਜੀ ਕੱਲ੍ਹ ਤੇ ਵਢਾ ਕੇ ਲੈ ਕੇ ਵੇ ਇਹਨਾਂ ਦੇ ਵੀ ਅੱਜ ਫੋਲੇ ਵੇ ਆ, ਚਲੀ ਗਏ ਤੇ ਇਕੱਲੇ ਇਹ ਵੀ ਲੱਗ ਜਾਣਗੇ, ਪਰ ਲੱਗੇ ਨਹੀਂ ਹੈਗੇ, ਅੱਜ ਫੋਲੇ ਵੇ, ਅੱਜ ਚਲੋ ਲੱਗ ਜੂਗੇ, ਧੁੱਪਾਂ ਲੱਗ ਕੇ ਹਵਾ ਲੱਗ ਜਾਂਦੀ ਮਾੜੀ ਜੀ ਵੀ। ਠੀਕ ਆ, ਬਾਕੀ ਦਿਖਾਉਂਦਾ ਜੀ ਹੋਰ ਕਾਰੋਬਾਰ ਜਿਹੜਾ ਚੱਲਦੇ ਆ। ਬਾਕੀ ਪਾਪੂਲਰਾਂ ਦੀ ਸਿਲਾਈ ਵੀ ਅੱਜ ਕਰਤੀ ਆਪਾਂ ਨੇ ਛੰਗਾਈ ਸ਼ੁਰੂ, ਕਿਉਂ ਇੱਕ ਦੋ ਲਾਈਨਾਂ ਆਪਾਂ ਨੇ ਛਾਂਗੀ ਜਾਣੀ ਹਰ ਰੋਜ਼, ਫਿਰ ਨਾਲੇ ਸਰੀਰ ਵਧੀਆ ਰਹਿੰਦਾ, ਥੱਕਦੇ ਨਹੀਂ ਹੈਗੇ, ਬੰਦਾ ਹੌਲੀ ਹੌਲੀ ਨਾਲੇ ਕੰਮ ਨਿਬੜੀ ਜਾਂਦਾ ਵੀ ਫਿਰ ਪਤਾ ਨਹੀਂ ਲੱਗਦਾ ਹੈਗਾ ਕੰਮ ਦਾ ਵੀ। ਚਲੋ ਬਾਕੀ ਦਿਖਾਉਂਦਾ ਜੀ ਕਾਰੋਬਾਰ ਹੋਰ ਜਿਹੜੇ ਚੱਲਦੇ ਆਪਾਂ ਸਾਨੂੰ ਸਾਰੇ।
ਸਾਡੇ ਵਾਲੇ ਗੱਲ ਤੇ ਫਰਕ ਹੈ। ਸਤਿ ਸ੍ਰੀ ਅਕਾਲ ਜੀ, ਮੁਬਾਰਕਾਂ ਬਾਈ।
ਉਹ ਬਾਈ ਆਪਣਾ ਤਾਂ ਬੁਲਾਇਆ ਆਪਾਂ ਨੇ, ਆਪਾਂ ਨੇ ਨਾ ਇੱਕ ਇਹਨੂੰ ਚਾਰਜਰ ਵਾਲਾ ਲੱਗਿਆ ਬਸ ਸਿਸਟਮ ਜਾਂ ਉਹ ਦੇਖਣਾ ਚੈੱਕ ਕਰਕੇ ਵੀ ਖਨੀ ਉਹ ਮੈਪ ਮੂਪ ਦੱਸਦਾ ਜਿਹੜਾ ਮੀਟਰ ਲੱਗਿਆ ਵਾ ਵੀ ਇਹਦੇ ਪਤਾ ਨਹੀਂ ਹੈ।
ਨਿੱਗਰ ਆ ਬਾਈ, ਨਿੱਗਰ ਆ।
ਬੋਟ ਤਾਂ ਯਾਰ ਹੁੰਦੇ ਹੀ ਨਿੱਗਰ, ਵਿੱਚ ਤਾਂ ਦੂਏ ਨਹੀਂ ਸਾਂਭ ਹੁੰਦੇ ਹੈਗੇ ਇਹਦੇ। ਹੁਣ ਆਹ ਮੁਰਲੀ ਲਾਈਟ ਇਹ ਇਹ ਬਲੀਆਂ ਲਾਈਟਾਂ ਜੀਆਂ।
ਬੜੀਆਂ
ਹਾਂ, ਆਹ ਨਹੀਂ ਬਲੀ ਹੈਗੀ, ਇਹ ਅੱਗੇ ਬਲਦੀ ਹੈ, ਪਤਾ ਨੀ ਇਹਦਾ ਪਾਰਕਿੰਗ ਬਲ ਪਈ
ਬੜੀਆਂ ਹੁਣ ਇਹ ਖੜ ਜਾ, ਹੁਣ ਸਟਾਰਟ ਹੋ ਗਿਆ ਬਲੀ।
ਨਾ, ਇਹ ਸਟਾਰਟ ਹੋਏ ਤੇ ਬਲੂਗੀ।
ਹਾਂ, ਆ ਪਾਸ ਵੱਜਿਆ ਬਾਈ,
ਇਹ ਪਾਸ ਥੋੜੋ ਹੈ।
ਪਾਸ ਸਟਾਰਟ ਹੋ ਗਏ।
ਹਾਂ, ਪਾਸ ਨਹੀਂ ਵੱਜਿਆ। ਹੂੰ
ਨਾ ਹੁਣ ਦੇਖ ਲੈਂਦੇ।
ਸਟਾਰਟ ਇੱਧਰ ਹੋਣਾ। ਹਾਂ ਹੂੰ ਹੁਣ ਬਲ ਗਈ ਲਾਈਟ ਵੀ ਮੂਹਰੇ।
ਬਲ ਗਈ।
ਹੂੰ
ਆ ਬੜੀ ਹੈ, ਆ ਛੋਟੀ ਹੈ, ਆ ਪਾਸ ਹੈ,
ਹਾਂ, ਆਹ ਛੋਟੀ ਆ, ਆਹ ਬੜੀ ਹੈ, ਪਾਸ ਆ ਉਹ
ਆ ਇੰਡੀਕੇਟਰ ਬਾਈ।
ਇੱਧਰ। ਇਹ ਚਾਰੇ ਬਲਦੇ ਆ, ਇੰਡੀਕੇਟਰ ਇੱਧਰ ਹੈ।
ਅੱਛਾ, ਇਕੱਠੇ ਵਾਲੇ ਵਾਸਤੇ।
ਹੂੰ ਹੂੰ
ਕਿੰਨੇ ਗੇਰ ਆ ਬਾਈ?
ਗੇਰ ਤਾਂ ਪੰਜ ਹੈ ਤੇ ਮੈਂ ਤਾਂ ਚੌਥੇ ਵਿੱਚ ਲਿਆ ਘਰ ਤੱਕ, ਮਹਾ ਚਾਰੇ ਹੁੰਦੇ ਮੋਟਰਸਾਈਕਲ ਨੂੰ। ਕੱਲ ਗੱਗਾ ਲੈ ਕੇ ਗਿਆ ਚਲਾ ਕੇ, ਗੱਗਾ ਕਹਿੰਦਾ ਸੱਤਰ ਦੀ ਸਪੀਡ ਪਰ ਜਾ ਕੇ ਪੰਜਵਾਂ ਪੈਂਦਾ।
ਬੱਲਾ ਬੱਲਾ ਵਿੱਚ ਸ਼ੋਅ ਕਰਦਾ ਹੋਊਗਾ।
ਹਾਂ, ਫੇਰ ਕਿੱਥੇ ਜਾ ਕੇ ਪਊਗਾ ਉਹ?
ਬਾਈ ਆ ਤੇਲ ਵਾਲੀ ਦੇਤੀ ਨੂੰ ਕੋਈ ਹੋਰ ਚੀਜ਼ ਇਹ?
ਹੈਂ, ਤੇਲ ਵਾਲੀ ਤਾਂ ਆਹ ਸਿਸਟਮ ਉਰੇ ਇਹਦੇ ਉੱਪਰ ਆਉਂਦਾ ਉਰੇ
ਵਾਹ,
ਵੀ ਚੱਲ ਤੇਰਾ ਉਹ ਆਹ ਪਤਾ ਨਹੀਂ ਕਿਆ ਚੀਜ਼ ਆ ਉਰੇ।
ਇਹ ਹੈਗਾ ਕੁਛ ਟਾਈਮ ਵੀ ਦੱਸਦਾ
ਇਹ ਮੈਨੂੰ ਉਹ ਕਹਿੰਦਾ, ਮੈਂ ਕਹਿੰਦਾ ਤਾਂ ਕਹਿੰਦਾ ਜੀ ਥੋੜਾ ਮੋਬਾਈਲ ਕੇ ਲਾਉਣਾ, ਉਹੀ ਦੇਖਣਾ, ਦੇਖ ਲਾ ਕੇ।
ਬਲੂਟੁੱਥ ਵਾਲਾ ਸਿਸਟਮ।
ਹਾਂ, ਲਾ ਕੇ ਦੇਖ ਆ ਕਿਹੜੀ ਕਿਹੜੇ ਉਹ ਹੈ।
ਆ ਲੱਗ ਜਾਣੀ ਬਾਈ, ਆ ਲੱਗ ਜਾਣੀ ਆਈਫੋਨ ਵਾਲਾ ਸੀ ਟਾਈਪ ਦਿੱਤੀ।
ਹੂੰ ਹਾਂ, ਸੀ ਟੈਪ ਆ ਵੀ ਆਈਫੋਨ ਵਾਲੀ ਉਹ ਹੈ, ਆਈਫੋਨ ਨੂੰ ਲੱਗੀ ਵੀ। ਹਾਂ,
ਆਹ ਚੀਜ਼ ਲੱਗਣੀ ਬਾਈ ਆ, ਉਹ ਚ ਚੌੜਾ ਹੈ, ਇਹ ਚ ਟਾਈਪ ਸੀ ਲੱਗਣੀ ਹੈ।
ਅੱਛਾ,
ਲੱਗ ਗਈ।
ਲਾ ਫੜ ਮੋਬਾਈਲ ਦੇ ਦੇਖ ਲਾ ਕੇ ਜੀ।
ਇਹ ਤਾਂ ਆਪਣੇ ਵਾਲੇ ਫੋਨ ਲੱਗਣੀ ਬਾਈ, ਮੇਰੇ ਵਾਲੇ ਲੱਗ ਜਾਣੀ।
ਆ ਇਹਨੂੰ ਲੱਗੂਗੀ ਕਾਹਤੇ?
ਇਹ ਦੂਈ ਹੈ ਨਾ।
ਅੱਛਾ, ਇਹ ਤਾਂ ਫਿਰ ਮੇਰੇ ਵਾਲੇ ਨੂੰ ਵੀ ਲੱਗਣੀ ਹੈਗੀ।
ਨਾ ਆਪਣੇ ਲੱਗ ਜਾਣੀ ਤੁਹਾਡੇ ਵਾਲੇ। ਇਹ ਛੋਟਾ, ਇਹ ਜਿਹੜੇ ਪਹਿਲਾ ਫੋਨ ਤੇ ਇਹਨਾਂ ਦਾ ਚਾਰਜ ਦੂਆ ਤਾ, ਸਮਝ ਗਏ?
ਅੱਛਾ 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 ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਇਹ ਅਬ ਇਹਨੂੰ ਲੱਗਦੀ ਇਹ।
ਹੂੰ, ਚੱਲਿਆ।
ਇੰਨੇ ਨਹੀਂ ਹੈਗਾ, ਸਟਾਰਟ ਹੋ ਕੇ ਹੋਊਗਾ ਸਿਸਟਮ ਨਾ।
ਆ ਮੋਬਾਈਲ ਫੜਾ, ਸਟਾਰਟ ਕਰ। ਨਿਊਟਰਲ ਨਹੀਂ ਹੈਗਾ।
ਦੇਖ ਲੈ,
ਅੱਛਾ, ਇਹਦਾ ਇੱਕ ਹੋਰ ਹੈ, ਸਟਾਰਟ ਹੋ ਜਾਣਾ ਇਹਨੇ ਜੇ ਸਟੈਂਡ ਲੱਗਿਆ ਵਾ।
ਤੁਰਨਾ ਨਹੀਂ। ਹਾਂ
ਤੁਰਦਾ ਨਹੀਂ ਹੈਗਾ, ਇਹਦਾ ਤੋੜਦੇ ਆ ਫਿਰ ਬੰਦ ਹੋ ਜਾਂਦਾ, ਸਟੈਂਡ ਚੱਕੇ ਤੁਰਦਾ।
ਆ ਗਿਆ ਨਿਊਟਰਲ,
ਹੂੰ
ਲੱਗ ਗਿਆ ਚਾਰਜਰ ਬਾਈ।
ਹਾਂ, ਵਾਹ,
ਚਾਰਜਰ ਹੈ, ਫਾਸਟ ਚਾਰਜਰ ਹੋਣਾ ਹੈ।
ਚਾਰਜਰ ਹੈਗਾ ਇੱਥੇ। ਮੈਂ ਕਹਿੰਦਾ, ਉਹ ਕਹਿੰਦਾ ਇਹਦੇ ਚ ਮੈਪ ਆਊਗਾ,
ਤੇ ਬਲੂਟੁੱਥ ਕੇ ਕਰਨਾ ਪੈਣਾ ਕੋਈ ਸੈੱਟ ਫਿਰ। ਇਹ ਹਾਲੇ ਟਾਈਮ ਹੈ, ਇਹ ਚ ਜੀ ਪੀ ਐਸ ਹੋਊਗਾ ਜਾਂ ਕੋਈ ਸਿਸਟਮ ਇਹ।
ਜੀਪੀਐਸ ਦੱਸਦਾ ਮੈਨੂੰ, ਮੈਂ ਕਿਹਾ ਦੱਸਦਾ ਤਾ।
ਹੁਣ ਇਹ ਸੈਟਿੰਗ ਦਾ ਪਤਾ ਨਹੀਂ ਹਾਲੇ, ਮਹਿਕ ਨੂੰ ਪਤਾ ਹੋਊਗਾ ਵੀ ਕਿਆ ਹੈ। ਲਿਖਿਆ ਤਾਂ ਪਿਆ।
ਹਾਂ, ਤਾਂ ਉਹ ਹੈ, ਇਹ ਤਾਂ ਮੁਰਲੀ ਅਮਰੀਕਾ ਦਾ ਤੇਲ ਤੂਲ ਹੈ ਇਹਦੇ ਵਿੱਚ ਤਾਂ।
ਇਹ ਹਾਲੇ ਟਾਈਮ ਦੱਸਦਾ ਬਾਈ, ਇਹ ਵੀ ਸੈੱਟ ਹੋਣੇ ਵਾਲਾ ਏ। ਕੋਈ ਐਪ ਹੋਊਗੀ ਇਹਨਾਂ ਦੀ ਬੁਲਟ ਵਾਲਿਆਂ ਦੀ ਆਪਣੀ, ਉਹਦੇ ਉੱਪਰ ਤੇ ਹੋਊਗਾ ਇਹ ਚੱਲਦਾ।
ਅੱਛਾ,
ਚਾਬੀ ਘੇਰ ਲਈ ਬਾਈ, ਇਹ ਜੇ ਸਟਾਰਟ ਆ ਤਾਂ ਚਾਰਜ ਕਰਦਾ, ਨਾਲੇ ਕਰੂੰਗਾ ਵੀ ਤੇਜ਼ ਦੂਆ ਇਹ।
ਸਟਾਰਟ ਕਰ, ਚਾਰਜ ਕਰਦਾ। ਅੱਛਾ,
ਹੂੰ ਇਹਦਾ ਵੀ ਹੋਊਗਾ ਕੋਈ ਸਿਸਟਮ। ਬੁਲਟ ਵਾਲੇ ਜਿੱਦਣ ਏਜੰਸੀ 'ਚ ਗਏ ਨਾ, ਪੁੱਛ ਕੇ ਆਇਓ।
ਮੈਂ ਕਿਹਾ ਕਹਿੰਦਾ ਕਹਿੰਦਾ ਮੈਂ ਦੇਖੂੰਗਾ, ਮੈਂ ਕਿਹਾ ਚੱਲ ਦੇਖ ਲਈ।
ਹੂੰ ਮੈਂ ਕਦੇ ਵੀ ਹਲੇ ਐਪ ਹੋਊਗੀ ਇਹਨਾਂ ਦੀ ਕੋਈ।
ਹਾਂ,
ਆ ਸਲਫ ਕਿਸੇ ਦੀ ਦੇਤੀ ਬਾਈ ਇਹਨਾਂ ਨੇ, ਦੇਖ ਲੈ।
ਆਹ ਸਲਫ ਦੇ ਲੈ ਕਹੀ ਦੇਤੀ। ਬਦਲੀ ਜਾਂਦੇ ਬਾਈ, ਸਿਸਟਮ ਬਦਲੀ ਜਾਂਦੇ।
ਨਵੀਆਂ ਨਵੀਆਂ ਇੰਡੀਕੇਟਰ
ਕਿੱਕ ਨਹੀਂ, ਕਿੱਕ ਵਾਲਾ ਕੰਮ ਹੀ ਨਹੀਂ ਹੈਗਾ, ਰਿਹਾ ਹੀ ਨਹੀਂ। ਉਹੀ ਚੀਜ਼ਾਂ ਇਹ ਇੱਕ ਇਹ।
ਜੇ ਕਿਤੇ ਚਾਬੀ ਆਉਣ ਰਹਿ ਗਈ
ਹਾਂ, ਆਹ ਹੁਣ ਆਉਣੇ ਆ।
ਕੱਟਣੀ ਪਏ ਕਰਨੀ, ਕਈ ਵਾਰ ਭੁੱਲ ਜਾਂਦੇ ਆ।
ਹੂੰ
ਪਰ ਇਦਾਂ ਨਾ ਬੈਟਰੀ ਬੜੀ ਹੋਊਗੀ। ਜਮਾਂ ਹੀ ਕਾਲਾ ਕਰਤਾ ਜਿੱਕਣਾ ਨਵੇਂ ਪਲਟੀਨੇ ਆਏ ਆ,
ਹਾਂ,
ਜੈਡ ਬਲੈਕ ਬਣਾਤਾ।
ਉਹ ਕੱਲ ਜਦ ਮੈਂ ਇੱਥੇ ਦਿਖਾਇਆ ਲਿਆ ਕੇ, ਉਹ ਕਹਿੰਦੇ ਹਾਰਲੇ ਜੇ ਤਾਂ ਭੁਲੇਖਾ ਪਈ ਜਾਂਦਾ, ਕਹਿੰਦਾ ਉਹੀ ਚੀਜ਼ ਬਣਾਤੀ।
ਇਹ ਬਣ ਜਾਂਦਾ ਇਹ ਬਾਈ ਵੀ ਹੁਣ ਕਈ ਬੰਦੇ ਆ ਪਿੱਛੇ ਖੜਾ ਦਿੰਦੇ ਆ, ਆਹ ਚੀਜ਼ ਆਹ ਖਲਾ ਦਿੰਦੇ ਆ, ਉਹ ਉਹੀ ਜਿਹੀ ਲੁੱਕ ਬਣ ਜਾਂਦੀ ਇਹਦੀ ਵੀ ਮੋਡੀਫਾਈ ਕਰਾ ਕੇ।
ਹੂੰ ਹੂੰ
ਹਾਲੇ ਤਾਂ ਇਹ ਜੈਨੂਅਲ ਹੈ ਕੰਪਨੀ। ਇਹ ਅਸੈਸਰੀ ਬਾਈ ਨਾਲ ਲੱਗੀ ਆ।
ਹਾਂ,
ਆਹ ਹੋ ਗਿਆ ਕਾਲਾ ਚੀਜ਼ ਲਿਬੜ।
ਆਹ ਲਵਾਇਆ ਆਹ ਤਿੰਨ ਹਜ਼ਾਰ ਦਾ, ਇੱਕ ਚਾਰ ਹਜ਼ਾਰ ਦਾ ਤਾਂ ਉਹਦੇ ਵਿੱਚ ਵੀ ਤਿੰਨ ਵਾਲਾ ਡੰਡਾ ਦਾ, ਇੱਕ ਉਹ ਪਲੇਟ ਆ ਤਿੰਨ ਹਜ਼ਾਰ ਦੀ ਲੱਗੀ ਥੱਲੇ।
ਉਹ ਵਧੀਆ ਨਹੀਂ ਲੱਗਦਾ।
ਉਹ ਪਲੇਟ ਦਾ ਮੈਨੂੰ ਬਹੁਤ ਫਾਇਦਾ ਲੱਗਦਾ, ਮੈਂ ਪਲਟੀਨੇ ਲਵਾਈ ਵੀ ਇੰਜਣ ਪਰ ਕਰਾ ਨਹੀਂ ਕਦੇ ਗਿਆ ਹੈਗਾ।
ਹੂੰ ਮੇਰੇ ਮੋ
ਇਹ ਵੀ ਉਹ ਦੇਖਿਆ ਹੁਣ ਛਿੱਟੇ ਪਏ ਵੀ ਉੱਪਰ ਖਾਸੀ ਖਾਲੀ ਪਈ ਹੈ ਵੀ ਐ ਸੈੱਟ ਹੈ।
ਡਿਸਕ ਬ੍ਰੇਕ ਆ ਗਿਆ ਡਬਲ।
ਹਾਂ, ਬ੍ਰੇਕ ਦਾ ਇਸ਼ਾਰਾ ਹੀ ਮੰਗਦੀ ਹੈ, ਬ੍ਰੇਕ ਤਾਂ ਦੱਬੇ ਨਹੀਂ ਹੁੰਦੀ ਥੱਲੇ ਨੂੰ, ਬਸ ਆਹ ਥੋੜ੍ਹੀ ਦੱਬ ਹੁੰਦੀ ਹੈ।
ਆ ਵੀ ਦੇਖ ਲੈ ਤੇਲ ਵਾਲਾ ਇਹਨੇ ਵਧੀਆ ਦਿੱਤਾ ਪਿਆ ਧੱਕਾ। ਸਾਡੇ ਵਾਲਾ ਇੰਜਨ ਹੋਰ ਹੈ, ਸਾਡਾ ਹੋਰ ਇੰਜਨ ਹੈ।
ਊਂ ਇਕੱਠਾ ਜਿਹਾ ਬਣਾ ਦਿੱਤਾ, ਇਕੱਠਾ ਜਿਹਾ। ਹੁਣ ਤੂੰ ਐਂ ਦੇਖ ਲੈ, ਵਿੱਚ ਹੱਥ ਪਾਉਣ ਨੂੰ ਮਾਂ ਮੂੰਹ ਉਂਗਲੀ ਕਦੇ ਜਗ੍ਹਾ ਨਹੀਂ ਰਹੇਗੀ, ਸਾਰਾ ਭਰੇ ਪਏ ਇੰਜਣ ਜਗ੍ਹਾ ਜਿਹਾ ਇਕੱਠਾ ਜਿਹਾ ਕਰਤਾ।
ਹਾਰ ਨੇ ਬਣਾਤਾ ਹਾਰ ਦੇ ਕਾਫੀ ਮਾਡਲ ਹੋਣੇ ਬਾਈ ਇਹਨਾਂ ਦੇ।
ਇਹ ਮੈਂ ਕਹਿੰਦਾ ਸੱਤ ਅੱਠ ਮਾਡਲ ਬਣਿਆ ਉੱਥੇ।
ਬੱਲੇ ਬੱਲੇ।
ਹਾਂ,
ਤੇਲ ਵਾਲਾ ਵੀ ਆ ਗਿਆ ਬਾਈ, ਸਾਡੇ ਵਾਲਾ ਹੈ ਨਹੀਂ ਤਾਂ ਇਹ ਆ ਗਿਆ ਹੁਣ।
ਇਹ ਤੇਲ ਵਾਲਾ ਆ ਗਿਆ, ਉਹ ਤੇਲ ਵਾਲਾ ਹੀ ਹੈ ਜਿਹੜੇ ਇਹ ਨੰਬਰ ਆਏ ਨਾ ਉੱਪਰ ਆ ਉਹ ਨੰਬਰ ਆ ਡੰਡੇ ਤੇਲ ਵਾਲੇ ਆ।
ਆ ਡੰਡੇ ਗੱਡੀ ਮੰਗ
ਆ ਜਿਹੜੇ ਇੱਕੋ ਜਿਹੇ ਲਿਖਿਆ ਵਾ ਹੁੰਦਾ ਕਹਿੰਦਾ ਨਾ ਨਹੀਂ, ਇਹ ਇੱਕੋ ਦਾ ਮਤਲਬ ਹੈ ਵੀ ਐਵਰੇਜ ਠੀਕ ਹੈ, ਜਾਂ ਕਹਿੰਦਾ ਰੇਸ ਜ਼ਿਆਦਾ ਗੱਗਾ ਦੱਸਦਾ, ਕਹਿੰਦਾ ਮੈਂ ਰੇਸ ਦਿੱਤੀ ਸੀ, ਕਹਿੰਦਾ ਫਿਰ ਇਹ ਹਟ ਗਈ, ਇਹਦਾ ਮਤਲਬ ਵੀ ਹੁਣ ਐਵਰੇਜ ਤੇ ਬਾਹਰ ਨਿਕਲ ਗਏ ਇਹ, ਵੀ ਇੱਥੇ ਸਪੀਡ ਜ਼ਿਆਦਾ ਆਉਂਦੀ ਨਹੀਂ ਹੈਗੀ।
ਆ ਹੈ, ਇਹ ਐਪ ਹੋਊਗੀ ਇਹਨਾਂ ਦੀ ਬਾਈ ਕੋਈ ਇਹ। ਹੂੰ
ਆਹ ਤਾਂ ਇਹਦਾ ਟਾਈਮ ਹੈ, ਆਹ ਹੈ ਬਟਨ ਹੈ ਇਹਦਾ ਦੱਸਿਆ ਵਾ ਕਿਲੋਮੀਟਰ ਦੱਸਣ ਵਾਸਤੇ, ਇਹ ਦੱਬੇ ਤਾਂ ਉਹ ਬਦਲਦਾ ਫਿਰ ਇਹ ਵੀ ਇੰਨਾ ਚੱਲ ਗਿਆ, ਇੰਨਾ ਚੱਲ ਗਿਆ, ਸਾਰਾ ਕੁਝ।
ਹੂੰ ਨਾ ਨਾ ਆ ਆ ਸਕਰੀਨ ਦਾ ਕਹਿੰਦਾ ਨਾ ਮੈਂ,
ਇਹਦਾ ਤਾਂ ਮੈਂ ਹੈਗਾ ਦੱਸਦਾ ਮੈਨੂੰ ਕੋਈ, ਬਾਕੀ ਦੇਖ ਲਿਆ ਗਿਆ ਬੰਦਾ।
ਜੇ ਚਾਰੇ ਕੇ ਅਟੈਚ ਹੋ ਗਏ ਹੁੰਦੀ ਇਹ।
ਹੂੰ
ਆ ਬਟਨ ਹੈ ਕਈ ਸਾਰਾ ਬਾਈ।
ਇਹ ਨਹੀਂ ਹੈਗਾ, ਇਹ ਇੱਥੇ ਸਿਸਟਮ ਦੇ ਦਿੱਤਾ ਇਹਨਾਂ ਨੇ, ਇਹਦੇ ਨੇੜੇ ਕਰਨੇ ਹੱਥਾਂ ਨੂੰ, ਵੀ ਆਹ ਜੇ ਹੱਥ ਦੂਰ ਨਹੀਂ ਜਾਂਦਾ ਤਾਂ ਨੇੜੇ ਇੱਥੇ ਇਹ ਆ ਦਿਖਾ ਦਿੱਤਾ ਮੈਨੂੰ ਸਿਸਟਮ।
ਅੱਛਾ ਆ ਇਹ ਕੱਟ
ਆਹ ਆਹ ਇੱਥੇ ਹਾਂ ਚੂੜੀ ਘੱਟ ਵੱਧ ਕਰਨੇ ਨੂੰ ਆਹ ਇੱਥੇ, ਹਾਂ ਬਟਨ ਇੱਕ ਆਹ ਬਟਨ ਹੈ, ਇਹ ਨੰਬਰ ਵਾਸਤੇ ਹੀ ਹੈ।
ਬਸ ਠੀਕ ਆ ਠੀਕ ਆ। ਚੂੜੀ ਘੱਟ ਵੱਧ ਕਰਕੇ ਨੇੜੇ ਹੋ ਜਾਂਦਾ ਇਹ। ਬਸ ਠੀਕ ਆ, ਸਮਝ ਗਏ। ਉਹ ਬਟਨ ਇੱਕੇ ਹੈ। ਕਾਲਾ ਹੈ ਬਾਈ ਇਹ, ਸੂਏ ਪਰ ਵਾਲੀ ਪਾਈ ਨੂੰ ਇੱਕ ਗੇੜਾ ਲਾਇਆ।
ਚੱਲ ਹੁਣ ਗਰਦ ਤਾਂ ਕਾਲੇ ਪੈ ਪੈਣੀ ਉਹ ਗੱਡੀਆਂ ਦੇਖੀਆਂ, ਸਕਾਰਪੀਓ ਦੇਖੀਆਂ ਕਾਲੀਆਂ, ਰੰਗ ਚ ਨਹੀਂ ਫਰਕ ਤਾਂ ਹੈਗਾ, ਚੀਜ਼ ਫਿਰ ਕਾਲੀ ਕਾਲੀ ਉਹ ਹੈ, ਪਰ ਉਹਦੇ ਪਰ ਗਰਦ ਜ਼ਿਆਦਾ ਪੈਂਦੀ ਹੈ ਕਾਲੀ ਪਰ।
ਚਿੱਟੀ ਲਿਬੜ ਦੀ ਘੱਟ ਕਾਲੇ ਰੰਗ ਪਰ ਸੜਕ ਦਾ ਰਾਜਾ ਹੈ।
ਹੂੰ ਇਹ ਤਾਂ ਕੱਲ ਹੋਈ ਗਏ ਕਿ ਕਹਿੰਦੇ ਜੇ ਰੰਗ ਹੋਰ ਟੋਲ ਕੇ ਤਾਂ ਦੱਸੋ ਕੋਈ, ਕਹਿੰਦੇ ਮਹਾ ਹੈਗਾ ਤਾਂ ਸਲਿੱਪਾਂ ਸਲਿੱਪਾਂ ਲੱਗੀਆਂ ਹੁੰਦੀਆਂ ਹੈਗੀਆਂ ਪੈਂਟ ਅੰਦਰ ਵਾਲੀਆਂ ਪੀਲੇ ਰੰਗ ਦੀਆਂ।
ਨਹੀਂ ਨਹੀਂ, ਬਹੁਤ ਘੱਟ ਹੈ।
ਹੂੰ ਹੈ ਹੀ ਨਹੀਂ ਉਹ ਸਟਿੱਕਰ ਵੀ ਇਹਨਾਂ ਨੇ ਕਾਲੇ ਲਾਤੇ।
ਹੂੰ
ਆ ਜਿਹੜਾ ਕਲਾਸਿਕ ਲਿਖਿਆ ਵਾ ਉਹ ਦੇਖੋ ਸਟਿੱਕਰ, ਇਹ ਵੀ ਕਾਲੇ ਰੰਗ ਦਾ ਹੀ ਲਾਇਆ।
ਪਛਾਣ ਹੀ ਨਹੀਂ, ਪਛਾਣ ਨਹੀਂ ਹੁੰਦਾ ਹੈਗਾ।
ਹਾਂ, ਇੱਕ ਪਿੱਛੇ ਹੈ ਸਟਿੱਕਰ ਇਹਦੇ ਪਰ, ਇਹ ਮਗਰਾੜ ਪਰ ਆ ਦੇ,
ਪਰ ਦੇਖ ਲੈ ਜਮਾਂ ਹੀ ਜੈਡ ਜੈਡ ਲੈ ਕੇ ਕਰਤਾ।
ਇਹ ਵੀ ਕਾਲੇ ਰੰਗ ਦਾ। ਹੂੰ
ਟੈਂਕੀ ਦਾ ਬਾਈ ਦੋ ਤਿੰਨ ਹਜ਼ਾਰ ਚ ਭਰਦੀ ਹੋਣੀ ਹੈ।
ਨਹੀਂ, ਉਹਨਾਂ ਨੇ ਇੱਕ ਜੱਗ ਪਾਇਆ ਤੇਲ ਦਾ ਭਰ ਕੇ ਜੱਗ, ਜੇ ਜਦ ਆਪਾਂ ਪਾਣੀ ਵਰਤਦੇ ਮੇਰੇ ਹਿਸਾਬ ਨਾਲ ਵੀ ਢਾਈ ਕੁ ਲੀਟਰ ਦਾ ਹੋਊਗਾ ਉਹ।
ਅੱਛਾ, ਢਾਈ।
ਢਾਈ ਉਹ ਪਾਇਆ, ਬਾਕੀ ਮੈਂ ਹਜ਼ਾਰ ਦਾ ਉੱਥੇ ਪਾਇਆ, ਟੈਂਕੀ ਭਰ ਗਈ ਤੀ।
ਅੱਛਾ,
ਇਹਦਾ ਮਤਲਬ ਬਾਰਾਂ ਸੌ ਗਲ ਭਰਨੇ ਵਾਲਾ ਕੰਮ ਹੈ ਟੈਂਕੀ। ਟੈਂਕੀ 'ਚ ਹੋਰ ਪੈਂਦਾ ਨਹੀਂ ਹੈਗਾ ਐਟੋਮੈਟਿਕ। ਬਸ ਮੈਂ ਕਿਹਾ ਹੀ ਉਹਨੂੰ ਹਜ਼ਾਰ ਦਾ ਸਿਰੇ ਤੱਕੇ ਭਰ ਗਿਆ।
ਇਹ ਲੈ ਇਹਨੂੰ ਚੈਨ ਕਵਰ ਨਹੀਂ ਬਾਈ ਆਉਂਦਾ ਇਹ, ਪਤਾ ਨਹੀਂ ਕੀ ਗੱਲ।
ਹਾਂ,
ਇਹ ਤਾਂ ਹੁਣ ਠੀਕ ਹੈ, ਜੇ ਆਪਾਂ ਇਹਨੂੰ ਕਿਤੇ ਤੇਲ ਲਾ ਲਈਏ ਕਾਲਾ ਫਿਰ ਛਿੱਟੇ ਮਾਰ।
ਫਿਰ ਛਿੱਟੇ ਤਾਂ ਮਾਰਨਾ ਹੀ ਉਹਨੇ, ਖਾਲੀ ਹੈ ਨਾ ਉਹ ਚੈਨ ਉੱਧਰ ਲੈ ਕਈ ਪਾਸੇ ਦੇਖੀ ਮੈਂ, ਉੱਥੇ ਮੂਹਰੇ ਵੀ ਦਿਖਦੀ ਹੈ ਚੈਨ, ਉਹ ਚੈਨ ਇਹਦੀ ਇੱਥੇ ਨੂੰ ਵੀ ਦਿਖਦੀ ਹੈ।
ਚੈਨ ਕਵਰ ਨਹੀਂ ਹੈਗਾ। ਹਾਂ, ਚੈਨ ਕਵਰ ਚਾਹੀਦਾ ਹੈ, ਦੰਦੇ ਨਹੀਂ ਹੈਗੇ ਦੇ।
ਹੂੰ ਇਹ ਚੱਲ ਮੈਂ ਕੰਮ ਕਰਿਆ ਵਾ, ਹੈਵੀ ਪਲਾਸਟਿਕ ਲੱਗਦੀ ਮੈਨੂੰ ਇਹ।
ਹਾਂ ਹਾਂ, ਪੁਰਾਣਾ ਪਲਾਸਟਿਕ ਹੀ ਹੋਊਗਾ, ਪਲਾਸਟਿਕ ਹੈ, ਕਵਰ ਹੈ।
ਹੂੰ ਪਲਾਸਟਿਕ ਹੈ।
ਦੋ ਸੀਟਾਂ ਆ ਗਈਆਂ।
ਹੂੰ
ਠੀਕ ਹੈ ਬਾਈ, ਨੰਬਰ ਪਲੇਟਾਂ ਵਗੈਰਾ ਉੱਪਰ ਆਏ ਲੱਗ ਗਿਆ।
ਨੰਬਰ ਪਲੇਟਾਂ ਲੱਗ ਜਾਣੀਆਂ, ਨੰਬਰ ਲੈ ਲਿਆ ਆਪਾਂ ਨੇ ਤਾਂ ਆ ਲਿਆ ਅੱਜ।
ਇੰਡੀਕੇਟਰ ਵੀ ਡਿਜੀਟਲ ਹੈ, ਦੂਜੇ ਦੇਖ।
ਇੰਡੀਕੇਟਰ ਮੈਨੂੰ ਥੋੜ੍ਹੇ ਬੜੇ ਲੱਗਦੇ ਆ ਇਹਦੇ, ਦੂਰ ਹੈ, ਨੇੜੇ ਹੋਣੇ ਚਾਹੀਦੇ ਆ।
ਹਾਂ, ਡਿਜੀਟਲ ਆ ਗਏ। ਪਾਰਕਿੰਗ ਮੈਂ ਬੰਦ ਹੈ ਬਾਈ
ਹੂੰ
ਇੰਡੀਕੇਟਰ
ਪਾਰਕਿੰਗ ਪਰਾਂ ਬਲਦੀ ਹੈ।
ਇੱਧਰ।
ਹਾਂ ਔਰ ਹਾਂ ਆਹ ਦਾ ਪਰਾਂ ਨੂੰ।
ਹੂੰ ਇਹ ਜਿਹੇ ਟਰੈਕਟਰ ਟਰੈਕਟਰ ਨੇ ਤੁਹਾਡੇ, ਉਹ ਚੀਜ਼ ਆ ਗਈ ਇੰਡੀਕੇਟਰ।
ਹਾਂ, ਉਹ ਵੀ ਪਏ ਆ ਮੇਰੇ ਕੋਲ, ਪਏ ਆ ਹਲੇ।
ਹਾਂ, ਟੇਪ ਟੂਬ ਨਹੀਂ ਬਾਈ ਕਰਾਈ ਇਹਨੂੰ
ਟੇਪ ਯਾਰ ਕਰਾਉਣੀ ਹੈ।
ਟੈਂਕੀ ਪਰ?
ਹਾਂ, ਮੈਂ ਮਹਿਕ ਨੂੰ ਪੁੱਛਿਆ ਤਾਂ ਮਹਿਕ ਕਹਿੰਦਾ ਮੈਂ ਫੋਨ ਕਰਕੇ ਪੁੱਛਦਾ, ਮੈਂ ਉਹ ਫਿਰ ਟਾਲੇਗਾ ਗੱਲ।
ਹੂੰ
ਹੁਣ ਮੈਨੂੰ ਪਤਾ ਨਹੀਂ ਵੀ ਕਿਤੇ ਹੋਣੀ ਹੈ ਇਹ।
ਆਹੋ, ਮੂਹਰੇ ਬਾਹ ਮੂਹਰੇ ਇੰਨੀ ਕੁ ਚੀਜ਼
ਆ ਟੈਂਕੀ ਵੀ ਕਰਾ ਲੈਣੀ ਹੈ।
ਉਹ ਤੇ ਹੀ ਕਰਾ ਲਿਆ ਵੀ ਜਿਹਦੇ ਬਿੰਦਰ ਬਾਈ ਨੇ ਕਰਾਈ ਹੈ, ਕਿਹੜਾ ਉਹ ਆਸ਼ੂ।
ਉਹ ਕਹਿੰਦਾ ਹੋਰ ਤਰ੍ਹਾਂ ਕਰਦਾ ਕੋਈ। ਮੈਂ ਕਹਿੰਦਾ ਯਾਰ ਮੈਨੂੰ ਭੁਲੇਖਾ ਜਿਹਾ ਪਾਤਾ। ਕਹਿੰਦਾ ਮੈਂ ਗੱਡੀ ਪਤਾ ਨਹੀਂ, ਕਹਿੰਦਾ ਗੱਡੀ ਨੂੰ ਕਰਾਈ ਤੀ ਪਚਵੰਜਾ ਹਜ਼ਾਰ ਦੀ ਹੋਈ ਆ, ਕਹਿੰਦਾ ਦਸ ਹਜ਼ਾਰ ਦੀ ਹੋਣੀ ਆ ਮੋਟਰਸਾਈਕਲ ਨੂੰ। ਇੰਨੀ ਮਹਿੰਗੀ ਹੁੰਦੀ ਹੈ ਇਹ?
ਮੈਂ ਕਿਹਾ ਬਈ ਸਾਰੇ ਨੂੰ ਕਹਿੰਦਾ ਹੋਣਾ ਮੋਟਰਸਾਈਕਲ
ਨਹੀਂ, ਸਾਰੇ ਨੂੰ ਵੀ ਇੰਨੀ ਮਹਿੰਗੀ ਨਹੀਂ ਹੋਣੀ ਚਾਹੀਦੀ ਯਾਰ। ਹੈ ਕਿਹੜਾ ਇਹਦਾ ਲੋਹਾ ਦਿਖਦਾ ਤਾਂ ਹੈ ਨਹੀਂ ਮੈਨੂੰ, ਉਹਦਾ ਮਗਰਾੜੇ ਆ ਦੋ ਵਾਲੇ ਵਾਲੇ, ਇੱਕ ਟੈਂਕੀ ਹੈ।
ਇਹ ਉਹ ਵੀ ਕਰਾ ਦੇਣੀ ਸਾਰੀ, ਉਹ ਪੀਜੀ ਜਿਹੜੀ ਉਹ ਕਾਲੀ ਜੀ ਹੈ।
ਉਹ ਕਰਾ ਦਿੰਦੇ ਆ ਵੀ ਪਹਿਲਾਂ ਰੇਟ ਮੈਨੂੰ ਨੰਬਰ ਤਾਂ ਮਿਲੇ ਉਹਨਾਂ ਦਾ।
ਪਤਾ ਨਹੀਂ ਉਹ ਤਾਂ ਮੈਂ ਨੂੰ ਪਤਾ।
ਬਾਕੀ ਨਹੀਂ ਫਿਰ ਟੈਂਕੀ ਨੂੰ ਬਾਈ ਆਪਾਂ ਕਰਾਵਾਂਗੇ ਲੈਮੀਨੇਸ਼ਨ, ਟੈਂਕੀ ਨੂੰ ਤਾਂ ਜ਼ਰੂਰੀ ਹੈ। ਇਹ ਦਾਗ ਜੇ ਨਾ ਇਹਦੇ ਪਰ ਉਹੀ ਪਈ ਜਾਂਦੇ ਬਾਬੇ ਕਰਾ ਦੇਣੇ।
ਮੋਟਰਸਾਈਕਲ ਹੋਏ ਨੂੰ ਪੰਦਰਾਂ ਸੌ ਦੀ ਹੋਈ ਹੈ।
ਮੈਂ ਟੈਂਕੀ ਨੂੰ ਪੁੱਛੂੰਗਾ ਉਹਨਾਂ ਨੂੰ, ਨੰਬਰ ਪਹਿਲਾਂ ਦੇਖਦਾ ਉਹਨਾਂ ਦਾ।
ਸਾਡੇ ਨਾਲ ਤਾਂ ਟੈਂਕੀ ਥੋੜੀ ਚਮਕਣੀ ਜੀ ਹੈ, ਇਹ ਮੈਟ ਰੰਗ ਹੈ, ਇਹਦੇ ਪਤਾ ਨਾਰਮਲ ਵੀ ਹੋ ਜਾਣੀ।
ਹਾਂ ਹਾਂ, ਠੀਕ ਹੈ।
ਮੈਂ ਤੈਨੂੰ ਪੁੱਛਣੀ, ਬਾਕੀ ਪਤਾ ਨਹੀਂ ਬਾਈ।
ਲੋ ਵੀ ਚੱਲਦੀ ਆ ਬੂਟੇ ਦੀ ਛੰਗਾਈ ਵੀ ਦਸ ਕੁ ਲਾਈਨਾਂ ਹੈਗੀਆਂ। ਮੈਨੂੰ ਤਾਂ ਐਂ ਤਾਂ ਵੀ ਚੱਲ ਦੋ ਦੋ ਲਾਈਨਾਂ ਛੰਗ ਜਾਉਂਗੇ, ਪਰ ਅੱਜ ਛਾਂਗ ਹੋ ਜਾਣੇ ਪੰਜ ਛੇ ਲਾਈਨਾਂ ਦੇ ਗੇੜ 'ਚ। ਗੈਲੀ ਗੱਲ ਭਰੀਆਂ ਛੋਟੀਆਂ ਬਣਾਈ ਜਾਂਦੇ ਆਪਾਂ, ਕਿਉਂ ਵੀ ਚੱਕ ਕੇ ਲੱਦ ਹੋ ਜਾਊ ਇਕੱਲੇ ਬੰਦੇ ਦੇ। ਵੀ ਐਂ ਆਪਾਂ ਨੇ ਛੰਗਾਈ ਕਰਤੀ। ਉਹੀ ਹੇਠਲਾ ਮੰਡਲ 'ਚ ਆਪਾਂ ਨੇ ਛਾਂਗਿਆ, ਬਹੁਤ ਨਹੀਂ ਛਾਂਗੀ ਹੈਗੀ।
ਵੀ ਜਿਹੜਾ ਹੇਠਲਾ ਮੰਡਲ ਜ਼ਿਆਦਾ, ਉਹ ਦੂਆ ਉੱਪਰ ਵਾਲਾ ਆਪਣਾ ਛੱਡਤਾ, ਇਹ ਅਗਲੇ ਸਾਲ ਛਾਂਗ ਹੋ ਜਾਊਗਾ। ਕਿਉਂਕਿ ਜ਼ਿਆਦਾ ਛਾਂਗ ਨਹੀਂ ਆਪਾਂ ਫਿਰ ਉਹ ਗੱਲ ਨਹੀਂ ਬਣਦੀ ਹੈਗੀ, ਗਰੋਥ ਆ ਜਿਹੜਾ ਉਹ ਕਰਦਾ ਨਹੀਂ ਹੈਗਾ। ਉਹ ਦੇਖੋ ਪਰਾਂ ਰਹਿੰਦੀਆਂ ਹਲੇ ਛਾਂਗਣ ਦੇ ਤਿੰਨ ਕੁ ਲਾਈਨਾਂ ਇਹ ਇੱਧਰ ਗੱਬੇ 'ਚ ਸ਼ੁਰੂ ਕਰ ਲਿਆ ਤਾਂ ਮੈਂ ਰਾਜ ਕਰਕੇ ਸਵੇਰੀਆਂ ਵੀ ਚਲੋ ਹੁਣ ਛਾਂਗ ਜਾਣੇ ਆਪਾਂ ਨੇ ਫੇਰ ਦੋ ਲਾਈਨਾਂ। ਥੋੜ੍ਹਾ ਜਿਹਾ ਹੱਥ ਹਥਿਆਰ ਵਧੀਆ ਛਾਂਗਣੇ ਵਾਲੇ ਦੇ ਤਾਂ ਦੂਈ ਵਾਰੀ ਤਾਂ ਬਹੁਤ ਟਾਈਮ ਲਈ ਜਾਂਦੀ ਸੀ। ਵੀ ਹੁਣ ਇੱਕ ਬਾਈ ਸੁਖਬਾਰ ਨੇ ਭੇਜਿਆ ਆਪਾਂ ਨੂੰ ਬਾਹਰ ਦੇ ਸਮਾਨ, ਇੱਧਰ ਤੇ ਐਮਾਜ਼ੋਨ ਪਰ ਤੇ ਭੇਜਿਆ ਵਾ ਇਹਦਾ। ਬਾਕੀ ਬਾਈ ਖੇਤਾਂ 'ਚ ਲਿਆਂਦਾ ਵਾ ਅੱਜ ਜਿਹੜਾ ਆਪਣਾ ਬੋਲਟ ਲਿਆਂਦਾ ਤਾ, ਮੈਂ ਇਹਨੂੰ ਦਿਖਾ ਦੀਆਂ ਖੇਤ ਇੱਕ ਵਾਰ ਰਸਤਾ, ਫਿਰ ਪੈਰੀ ਪੈ ਜਾਂਦੀ ਬਾਟ ਜੀ। ਆਹ ਦੇਖੋ ਇਹੋ ਜਿਹੇ ਹਥਿਆਰ ਬਹੁਤ ਸਪੀਡ ਕੇ ਵੱਢਦੀ ਹੈ, ਲੋਡ ਲੈਂਦੀ ਨਹੀਂ। ਇੱਕ ਹੋਰ ਆਪਣੇ ਕੋਲ ਬੜੀ ਵੀ ਫਿਰ ਨਾਲ ਤਿੱਖੀ ਕਰਨ ਦੀ ਲੋੜ ਨਹੀਂ ਪੈਂਦੀ, ਦੂਈ ਨੂੰ ਤਾਂ ਦੰਦੇ ਜੇ ਸੈੱਟ ਕਰਾਉਣੇ ਪੈਂਦੇ, ਇਹਦੇ ਜਿੰਨਾ ਵੱਢੂਗੇ ਉਨਾ ਦੰਦੇ ਆਪੇ ਬਣੀ ਜਾਂਦੇ ਆ। ਲੋ ਭਾਈ ਕੱਲ੍ਹ ਇਹ ਸ਼ੋਰੂਮ 'ਚ ਖੜਾ ਤਾ ਵੀ ਅੱਜ ਖੜਾਤਾ ਪਾਪੂਲਰ ਵਾਲੇ ਖੇਤਾਂ ਦੇ ਵਿੱਚ ਵਾੜ ਕੇ। ਮਹਾਂ ਨਾਲੇ ਦੀ ਸਰਵਿਸ ਦਾ ਟਾਈਮ ਹੋ ਜਾਊਗਾ, ਪੰਜ ਸੌ ਕਿਲੋਮੀਟਰ ਤਾਂ ਹੀ ਚੱਲਣਾ ਇਹ। ਪਰ ਹੁਣ ਦੂਏ ਨੇ ਖੜ ਜਾਣਾ, ਉਹਦਾ ਗੇੜਾ ਵੀ ਦੇਣਾ ਪੈਂਦਾ। ਜੇ ਸਮਝ ਲਓ ਵੀਹ ਕੁ ਦਿਨ ਚੀਜ਼ ਖੜ ਗਈ, ਇੰਨੇ 'ਚ ਫਰਕ ਜਿਹਾ ਪੈ ਜਾਂਦਾ ਚਲਾਈ ਵਿੱਚ। ਇਹ ਤਕਰੀਬਨ ਰੋਜ਼ ਇੱਕ ਅੱਧਾ ਦਿਨ ਛੱਡ ਕੇ ਗੇੜਾ ਲੱਗਣਾ ਚਾਹੀਦਾ ਇਹਦਾ ਵੀ ਇੱਕਣਾ। ਬਾਕੀ ਆਪਾਂ ਨੇ ਗੱਭੇ ਚਾਰ ਕੁ ਛਾਂਗਤੀਆਂ, ਦੋ ਹੋਰ ਛਾਂਗ ਜਾਣੀਆਂ, ਛੇ ਹੋ ਜਾਣੀਆਂ, ਚਾਰ ਕੁ ਕੱਲ੍ਹ ਨੂੰ ਛਾਂਗ ਦੇਣੀਆਂ। ਅੱਜ ਲੱਗੇ ਵੀ ਸਾਢੇ ਕੁ ਅੱਠ ਵਜੇ ਤੇ ਕੱਲ੍ਹ ਨੂੰ ਚਿੰਬੜ ਵੀ ਛੇ ਵਜੇ ਜਾਣਾ ਕਿ ਰੋਟੀ ਤੱਕ ਦੋ ਲੈਣਾ ਆਪਾਂ ਨੇ ਛਾਂਗ ਜਾਣੇ ਅੱਠ ਵਜੇ ਤੱਕ, ਯਾਨੀ ਚਾਲੀ ਕੁ ਮਿੰਟ ਇੱਕ ਲਾਈਨ ਨੂੰ ਲੱਗਦੇ ਛਾਂਗਣ ਨੂੰ, ਇੱਕ ਲਾਈਨ ਨੂੰ ਚਾਲੀ ਕੁ ਮਿੰਟ ਲੱਗ ਜਾਂਦੇ ਆ। ਬੂਟੇ ਹੈਗੇ ਆਪਣੇ ਇਹਦੇ 'ਚ ਪੈਂਤੀ ਚੌਂਤੀ ਪੈਂਤੀ ਇੱਥੇ ਜਿਹੇ ਬੂਟੇ ਹੈਗੇ ਆ। ਵੀ ਛਟੀਆਂ ਵੀ ਕਾਫੀ ਐ, ਮੈਂ ਕਹਿੰਦਾ ਵੀ ਅੱਠ ਨੌ ਛਟੀਆਂ ਘੱਟੋ ਘੱਟ ਬੂਟੇ ਨੂੰ ਹੋ ਜਾਂਦੀਆਂ ਹਰੇਕ ਨੂੰ ਐ। ਪਰ ਆਰੀ ਬਹੁਤ ਵਧੀਆ, ਆਰੀ ਬਹੁਤ ਸਪੀਡ ਨਾਲ ਛਾਂਗਦੀ ਹੈ। ਗੋਡੇ ਜਿਹੇ ਲੱਗ ਗਏ ਇੱਥੇ ਦੇ ਥੋੜ੍ਹੇ ਜਿਹੇ ਐ ਦੁਖਣ, ਇਹ ਪੌੜੀ ਡੰਡੇ ਕੇ ਲੱਗ ਜਾਂਦੇ ਆ, ਦੋ ਹੱਥਾਂ ਨਾਲ ਫਿਰ ਖਿੱਚਦੇ ਆ ਨਾ। ਇੱਕ ਆਰੀ ਇਹੀ ਜਿਹੇ ਉੱਪਰ ਬਣਾਇਆ ਵਾ ਉਹਦੇ ਖੈਂਚਾ 'ਚ, ਉਹ ਵੀ ਵੱਢ ਦਿੰਦਾ, ਛੋਟੀ ਹੈ ਬੂਟਾ। ਬਾਕੀ ਡੰਡੇ ਇੰਨੇ ਬਹੁਤੇ ਭਾਰੇ ਵੀ ਨਹੀਂ ਹੈਗੇ, ਹਿਸਾਬ ਦੇ ਹੀ ਆ, ਕੋਈ ਉਹ ਮੋਟੇ ਹੈ ਵੀ ਵੱਢੀ ਜਾਂਦੀ ਆਰੀ ਬਹੁਤ ਵਧੀਆ। ਵੀ ਚਲੋ ਠੀਕ ਹੈ ਜੀ, ਬਾਕੀ ਦੇਖਦੇ ਆ, ਹਲੇ ਹੱਥ ਲੱਗਿਆ ਨਹੀਂ ਹੈਗਾ ਉਹਨਾਂ ਆਪਣੇ, ਇਹ ਹੌਲੀ ਹੌਲੀ ਪਤਾ ਲੱਗੂਗਾ ਇਹਦੇ ਜਿਹੜੇ ਫੰਕਸ਼ਨ ਜਿਹੇ ਵਿੱਚ। ਹੁਣ ਆਮਨਾ ਬੁਲਾਇਆ ਵਾ ਤਾਂ ਚਲੋ ਉਦੋਂ ਵੀ ਮੋਬਾਇਲ ਚਾਰਜ ਵਾਲਾ ਹੀ ਪਤਾ ਲੱਗਿਆ, ਮੈਂ ਕਿਹਾ ਕਿਤੇ ਗਿਆ ਵਾ ਅੱਜ। ਪਹਿਲਾਂ ਮੈਂ ਕਹਿੰਦਾ ਤਾਂ ਮੈਂ ਦੇਖੂੰਗਾ ਵੀ ਇਹ ਕੋਈ ਐਪ ਊਪ ਭਰ ਹੁੰਦੀ ਵਿੱਚ ਜੀ ਪੀ ਐਸ ਜਿਹੜਾ ਕਹਿੰਦੇ ਉਹ ਲੱਗ ਜਾਂਦਾ, ਪਰ ਮੈਂ ਕਿਤੇ ਚਾਰਜ ਲੱਗਿਆ ਫੋਨ। ਚਲੋ ਇਹ ਵੀ ਵਧੀਆ ਸਹੂਲਤ ਹੈ ਜਿਹੜਾ ਚਾਰਜ ਲੱਗ ਜਾਂਦਾ ਕਹਿੰਦੇ ਵੀ ਉਹਦਾ ਸਿਸਟਮ ਜਿਹਾ ਲਵਾਉਂਗੇ ਵੀ ਠੀਕ ਹੈ। ਹੌਲੀ ਹੌਲੀ ਚੀਜ਼ ਦਾ ਦੇਖੂਗੇ, ਭੇਜ ਜਾਂ ਪੈ ਜਾਣਾ, ਫਿਰ ਦੇਖਦੇ ਆ। ਬਾਕੀ ਗੇੜਾ ਇੱਧਰ ਦੋ ਤਿੰਨ ਦਿਨ ਵੱਜਿਆ ਨਹੀਂ ਹੈਗਾ, ਸਾਗਰਾਂ ਹੀ ਵੀ ਟੱਪਦੇ ਜਾਂਦੇ ਹੱਦ। ਹਾਂ ਦੇਖੋ ਹੁਣ ਤਾਂ ਆਪਣਾ ਹੋ ਗਿਆ ਪੂਰਾ ਸਾਗ ਇੱਧਰ।
ਇੱਧਰ ਲਾਗ ਲਾਗ ਹੈ ਆ, ਵਿਚਾਲੇ ਵੀ ਬਹੁਤ ਵਧੀਆ ਉੱਠਣ ਲੱਗ ਗਿਆ। ਦੋ ਚਾਰ ਦਿਨ ਸੋਚਣਾ ਉਹ ਪਰਲੇ ਪਾਸੇ ਵੀ ਹੋ ਗਿਆ ਸਾਗ ਪੂਰਾ ਜਾ ਕੇ। ਬਾਕੀ ਦੇਖਦੇ ਆ ਗਏ, ਹਲੇ ਟੱਕਰੀ ਨਹੀਂ ਹੈ ਕੋਈ। ਮੈਂ ਕਹਿੰਦਾ ਡੰਗਰ ਮਿਲ ਜਾਵੇ। ਚਰੀ ਵੀ ਖੜੀ ਆ, ਬਾਜਰਾ ਵੀ ਖੜਾ, ਬਾਕੀ ਆ ਵੀ ਹਰਿਆਈ ਹੋ ਗਈ ਬਹੁਤ। ਯਾਨੀ ਬੂਟਿਆਂ 'ਚ ਆਪਾਂ ਲੇਟ ਬੀਜੂਗੇ ਕਣਕ। ਸਰੋਂ ਦਾ ਆਪਾਂ ਨੇ ਨਾ ਸਲਾਹ ਕਰਤੀ, ਕਿਉਂ ਸਰੋਂ ਦੇ ਛੇ ਸੱਤ ਥੈਲੇ ਪਏ ਆ ਹਲੇ। ਮੈਂ ਕਹਿੰਦਾ ਵੀ ਦੋ ਸਾਲ ਦੀ ਉਹ ਪਈ ਆ, ਫਿਰ ਆਪਾਂ ਕਾਹਨੂੰ ਪੰਗਾ ਲੈਣਾ, ਕਣਕ ਬੀਜ ਦੇਣੀ ਆ। ਵੀ ਚਲੋ ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਜਦ ਤੱਕ ਸਤਿ ਸ੍ਰੀ ਅਕਾਲ।